ਮੇਰਾ ਬੇਟਾ ਥਾਣੇ ਦੇ ਵਿੱਚ ਗਿਆ ਆ। ਉਹਨਾਂ ਨੇ ਐਸਐਚਓ ਦੇ ਗਨਮੈਨਾਂ ਨੂੰ ਬੇਟੇ ਨੇ ਪੁੱਛਿਆ ਵੀ ਕਿਹੜੇ ਮਸਲੇ ਵਿੱਚ ਮਤਲਬ ਵੀ ਤੁਸੀਂ ਇਹ ਸਾਗਰ ਨਾਮ ਦੇ ਮੁੰਡੇ ਨੂੰ ਲੈ ਕੇ ਆਏ। ਉਹਨਾਂ ਨੇ ਮੇਰੇ ਬੇਟੇ ਨਾਲ ਗਲਤ ਬਿਹੇਵ ਕੀਤਾ ਹੈ।
ਕੁਝ ਗਨਮੈਨਾਂ ਨੇ ਉਹਨਾਂ ਬਦਤਮੀਜ਼ੀ ਕੀਤੀ, ਜੋ ਗਾਲੀ ਗਲੋਚ ਕੀਤਾ ਇਹਨਾਂ ਦੇ ਦੱਸਣ ਮੁਤਾਬਕ, ਜੋ ਬਹੁਤ ਨਿੰਦਾਯੋਗ ਹੈਗਾ।
ਗਲਤ ਗਾਲਾਂ ਕੱਢੀਆਂ ਆ। ਉਲਟ ਇਹਨਾਂ ਨੇ ਉੱਤੋਂ ਕਿਹਾ ਵੀ ਤੇਰੇ ਤੇ ਵੀ ਗਲਤ ਪਰਚਾ ਦੇ ਕੇ ਤੈਨੂੰ ਅਸੀਂ ਅੰਦਰ ਕਰ ਦੇਵਾਂਗੇ।
ਔਰ ਫਿਰ ਸ਼ਾਮ ਨੂੰ ਇੱਕ ਦਰਖਾਸਤ ਹੋਰ ਸੀਗੀ, ਸਾਡਾ ਡਿੰਪਲ ਵੀਰ ਹੈ ਜੋ ਸਾਡੇ ਐਸਸੀ ਸਮਾਜ ਤੋਂ ਮੈਂਬਰ ਸਾਡੀ ਸੰਸਥਾ ਦਾ, ਉਹ ਦਰਖਾਸਤ ਬਾਰੇ ਪੁੱਛਣ ਗਿਆ ਤੇ ਉਹਨਾਂ ਮਿਸਬਿਹੇਵ ਕੀਤਾ ਗਿਆ ਕਿ ਤੁਸੀਂ ਚੂੜਿਓ ਮੁਲਾਜ਼ਮ ਦੇ ਜੇ ਚੱਪਲਾਂ ਪਾ ਕੇ।
ਕਿ ਇਹੋ ਜਿਹੇ ਅਫਸਰਾਂ ਤੇ ਤੁਰੰਤ ਤੋਂ ਤੁਰੰਤ ਕਾਰਵਾਈ ਕੀਤੀ ਜਾਵੇ, ਇਹੋ ਜਿਹੇ ਅਫਸਰਾਂ ਨੂੰ ਸਸਪੈਂਡ ਕੀਤਾ ਜਾਵੇ।
ਸਾਨੂੰ ਐਸਐਚਓ ਸਾਹਿਬਾਨਾਂ ਨੂੰ ਆਪਣੇ ਥਾਣੇ ਦੇ ਵਿੱਚ ਕੋਈ ਨਾ ਕੁਝ ਗਾਈਡਲਾਈਨ ਕਰਨੀ ਚਾਹੀਦੀ ਵੀ ਇੱਥੇ ਹਰ ਇੱਕ ਨੂੰ ਅਧਿਕਾਰ ਆ। ਇਹ ਜਿਹੜੀਆਂ ਥਾਣੇ ਕਚਹਿਰੀਆਂ ਬਣੇ ਹੈਗੇ, ਇਹ ਪਬਲਿਕ ਵਾਸਤੇ ਬਣੇ ਆ।
ਵੀ ਇਹ ਪੁਲਿਸ ਪ੍ਰਸ਼ਾਸਨ ਇਹਨਾਂ ਦੀ ਇਹ ਧੱਕਾ ਮਤਲਬ ਵੀ ਹਰ ਵਿਅਕਤੀ ਨਾਲ ਕਰ ਰਹੀ ਹੈ।
ਇਹ ਜੀ ਸ਼ੁਰੂ ਤੋਂ ਹੀ ਹੁੰਦਾ ਆ ਵਾ। ਇਹ ਤੇ ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਹੈਗੀ, ਉਹਨਾਂ ਦੇ ਸੰਸਕਾਰ ਵਾਸਤੇ ਜਗ੍ਹਾ ਨਹੀਂ ਦਿੱਤੀ ਗ- ਆਪਣੇ ਗਾਂਧੀ ਪਰਿਵਾਰ ਨੇ।
ਬੱਚਿਆਂ ਨੂੰ ਨਜਾਇਜ਼ ਚੁੱਕਿਆ ਜਾ ਰਿਹਾ ਹੈ।
ਆ ਜੋ ਕੱਲ ਦੁਰਘਟਨਾ ਘਟੀ ਹੈਗੀ ਥਾਣਾ ਫੋਕਲ ਪੁਆਇੰਟ ਮਕਬੂਲਪੁਰਾ ਵਿਖੇ, ਬੀਬੀ ਪ੍ਰੀਤ ਕੌਰ ਜੀ ਕੌਂਸਲਰ ਵਾਰਡ ਨੰਬਰ ਸਤਾਈ ਤੋਂ, ਜੋ ਐਸਸੀ ਪਰਿਵਾਰ ਨੂੰ ਬਿਲੋਂਗ ਕਰਦੇ ਨੇ, ਇਹਨਾਂ ਦੇ ਪਰਿਵਾਰ ਕੋਲ ਕੋਈ ਮਸਲਾ ਆਇਆ, ਜਦ ਕਿ ਇਹ ਘਰ ਨਹੀਂ ਸੀਗੇ ਤੇ ਇਹਨਾਂ ਦਾ ਬੇਟਾ ਦਫ਼ਤਰ ਬੈਠਾ ਸੀਗਾ। ਕੋਈ ਬੀਬੀ ਨੇ ਕਿਹਾ ਮੇਰੇ ਬੱਚੇ ਨੂੰ ਲੈ ਗਈ ਪੁਲਿਸ, ਵੀ ਪੁੱਤਰ ਜਾਂ ਤੂੰ ਚੱਲ ਜਾਂ ਮੰਮੀ ਤੇਰੀ ਨਹੀਂ ਘਰ, ਤੇ ਚਲੋ ਗਿਆ ਨਾਲ, ਕਿਉਂਕਿ ਪੜ੍ਹਿਆ ਲਿਖਿਆ ਬੱਚਾ ਵਾ, ਬਾਈ ਸਾਲ ਦੀ ਏਜ ਉਹਦੀ। ਉੱਥੇ ਗਿਆ ਤੇ ਕੁਝ ਗਨਮੈਨਾਂ ਨੇ ਉਹਨਾਂ ਬਦਤਮੀਜ਼ੀ ਕੀਤੀ, ਜੋ ਗਾਲੀ ਗਲੋਚ ਕੀਤਾ ਇਹਨਾਂ ਦੇ ਦੱਸਣ ਮੁਤਾਬਕ, ਜੋ ਬਹੁਤ ਨਿੰਦਾਯੋਗ ਹੈਗਾ। ਔਰ ਫਿਰ ਸ਼ਾਮ ਨੂੰ ਇੱਕ ਦਰਖਾਸਤ ਹੋਰ ਸੀਗੀ, ਸਾਡਾ ਡਿੰਪਲ ਵੀਰ ਹੈ ਜੋ ਸਾਡੇ ਐਸਸੀ ਸਮਾਜ ਤੋਂ ਮੈਂਬਰ ਸਾਡੀ ਸੰਸਥਾ ਦਾ, ਉਹ ਦਰਖਾਸਤ ਬਾਰੇ ਪੁੱਛਣ ਗਿਆ ਤੇ ਉਹਨਾਂ ਮਿਸਬਿਹੇਵ ਕੀਤਾ ਗਿਆ ਕਿ ਤੁਸੀਂ ਚੂੜਿਓ ਮੁਲਾਜ਼ਮ ਦੇ ਜੇ ਚੱਪਲਾਂ ਪਾ ਕੇ, ਤੇ ਇਹ ਕੋਈ ਤਰੀਕਾ ਨਹੀਂ ਆ ਪੁਲਿਸ ਪ੍ਰਸ਼ਾਸਨ ਦਾ ਜਿਹੜੇ ਕੋਈ ਉੱਥੇ ਜਨਤਾ ਆਉਂਦੀ ਹੈਗੀ ਉਹਨਾਂ ਨੂੰ ਡੀਲ ਕਰਨ ਦਾ। ਤਾਂ ਸਾਨੂੰ ਐਸਐਚਓ ਸਾਹਿਬਾਨਾਂ ਨੂੰ ਆਪਣੇ ਥਾਣੇ ਦੇ ਵਿੱਚ ਕੋਈ ਨਾ ਕੁਝ ਗਾਈਡਲਾਈਨ ਕਰਨੀ ਚਾਹੀਦੀ ਵੀ ਇੱਥੇ ਹਰ ਇੱਕ ਨੂੰ ਅਧਿਕਾਰ ਆ। ਇਹ ਜਿਹੜੀਆਂ ਥਾਣੇ ਕਚਹਿਰੀਆਂ ਬਣੇ ਹੈਗੇ, ਇਹ ਪਬਲਿਕ ਵਾਸਤੇ ਬਣੇ ਆ ਔਰ ਪਬਲਿਕ ਦੇ ਟੈਕਸਾਂ ਦੇ ਨਾਲ ਹੀ ਇਹ ਇਮਾਰਤਾਂ ਬਣਦੀਆਂ ਔਰ ਇਹਨਾਂ ਦੇ ਪਬਲਿਕ ਦੇ ਟੈਕਸਾਂ ਨਾਲ ਇਹਨਾਂ ਸਾਰਿਆਂ ਨੂੰ ਤਨਖਾਹਾਂ ਮਿਲਦੀਆਂ, ਜਿੰਨੇ ਵੀ ਆਪਣੇ ਸਰਕਾਰੀ ਅਦਾਰੇ ਨੇ, ਤੇ ਇਹ ਬਹੁਤ ਨਿੰਦਾਯੋਗ ਹੈਗੀ। ਅਸੀਂ ਆਸ ਕਰਦੇ ਹਾਂਗੇ ਕਿ ਜਲਦ ਤੋਂ ਜਲਦ ਉਸ ਦੋਸ਼ੀ ਤੇ ਕਾਰਵਾਈ ਕੀਤੀ ਜਾਵੇ ਜਾਂ ਆਪਣੀ ਉਹ ਗਲਤੀ ਦਾ ਅਹਿਸਾਸ ਕਰੇ ਪਰਿਵਾਰ ਕੋ, ਨਹੀਂ ਤੇ ਫਿਰ ਅਸੀਂ ਪੂਰੇ ਸੰਤ ਸਮਾਜ ਨੂੰ ਅਤੇ ਹੋਰ ਆਪਣੀ ਧਾਰਮਿਕ ਜਥੇਬੰਦੀਆਂ ਨੂੰ ਲੈ ਕੇ ਫਿਰ ਵਿਰੋਧ ਪ੍ਰਦਰਸ਼ਨ ਕਰਾਂਗੇ। ਜੋ ਸ਼ਾਂਤਮਈ ਪ੍ਰਦਰਸ਼ਨ ਹੋਊਗਾ, ਉਹਦੇ ਵਿੱਚ ਕੋਈ ਵੀ ਜਾਨੀ ਮਾਲੀ ਨੁਕਸਾਨ ਹੁੰਦਾ, ਉਹਦੀ ਜ਼ਿੰਮੇਵਾਰ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਹੋਊਗੀ, ਕਿਉਂਕਿ ਬੀਬੀ ਵੀ ਉਹਨਾਂ
ਅਫਸਰ ਸਾਹਿਬਾਨ ਨੂੰ ਤੁਸੀਂ ਮੰਗ ਪੱਤਰ ਸੌਂਪਿਆ ਜੀ, ਕੀ ਆਸ਼ਵਾਸਨ ਦਵਾਇਆ?
ਆਸ਼ਵਾਸਨ ਜੀ ਸ- ਉੱਥੇ ਏਸੀਪੀ ਹਰਪਾਲ ਜੀ ਨੇ ਲੱਗੇ ਹੋਣੇ ਹਲਕਾ ਇਸ ਦੇ ਵਿੱਚ, ਉਹਨਾਂ ਕੋਲ ਇੰਨਾ ਕਿਹਾ ਜਾਓ, ਲੇਕਿਨ ਕੱਲ ਦਾ ਤੇ ਉਹ ਫੋਨ ਨਹੀਂ ਪਿਕ ਕਰ ਰਹੇ, ਤੇ ਅੱਜ ਵੀ ਕਰ ਰਹੇ, ਸਵੇਰ ਦਾ ਫੋਨ ਨਹੀਂ ਚੱਕ ਰਹੇ। ਤੇ ਚਲੋ ਹੁਣ ਇੱਥੋਂ ਸੀਪੀ ਸਾਹਿਬ ਦੇ ਰੀਡਰ ਸਾਹਿਬ ਨੇ ਭਾਈ ਤਰਸੇਮ ਜੀ, ਉਹਨਾਂ ਨੇ ਫੋਨ ਕੀਤਾ ਵੀ ਜਾਓ, ਹੁਣ ਜਾ ਰਹੇ ਹਾਂਗੇ, ਜੇ ਹੱਲ ਹੋ ਗਿਆ ਬਹੁਤ ਵਧੀਆ, ਤੇ ਨਹੀਂ ਤੇ ਅਗਲਾ ਫਿਰ ਆਪਣੀਆਂ ਜਥੇਬੰਦੀਆਂ ਨਾਲ।
ਪ੍ਰਧਾਨ ਸਾਹਿਬ, ਲੱਗਦਾ ਨਹੀਂ ਐਸੀ ਸਮਾਜ ਨਾਲ ਅਕਸਰ ਹੀ ਜਾਤੀ ਬਖਤਰ ਕੀਤਾ ਜਾਂਦਾ ਹੈ ਅਕਸਰ?
ਇਹ ਜੀ ਸ਼ੁਰੂ ਤੋਂ ਹੀ ਹੁੰਦਾ ਆ ਵਾ। ਇਹ ਤੇ ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਹੈਗੀ, ਉਹਨਾਂ ਦੇ ਸੰਸਕਾਰ ਵਾਸਤੇ ਜਗ੍ਹਾ ਨਹੀਂ ਦਿੱਤੀ ਆਪਣੇ ਗਾਂਧੀ ਪਰਿਵਾਰ ਨੇ। ਅੱਜ ਜੋ ਮਰਜ਼ੀ ਕੋਈ ਕਹਿੰਦਾ ਫਿਰ ਵੀ ਅਸੀਂ ਸੰਵਿਧਾਨ ਦੇ ਰਾਖੇ ਫਲਾਂ ਢੀਕ, ਉਹ ਸੰਵਿਧਾਨ ਵਾਸਤੇ ਕਿਸੇ ਨੇ ਨਹੀਂ ਬਲੀਦਾਨ ਦਿੱਤਾ। ਜੇ ਸੰਵਿਧਾਨ ਦੀ ਦੇਖ ਰੇਖ ਕੀਤੀ, ਸੰਵਿਧਾਨ 'ਚ ਸਭ ਨੂੰ ਮੌਲਿਕ ਅਧਿਕਾਰ ਦਿੱਤੇ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਦਿੱਤੇ।
ਬਾਬਾ ਜੀ, ਨੈਕਸਟ ਸਟੈਪ ਕੀ ਹੋਏਗਾ ਜੀ ਜਨਾਬ?
ਨੈਕਸਟ ਸਟੈਪ ਜੀ ਆ ਵੇਖੋ, ਸਾਡੇ ਸਿੰਘ ਨਾਲ ਖਲੋਤੇ ਨੇ ਜਥੇਬੰਦੀਆਂ ਦੇ ਵੀਰ, ਬਾਬਾ ਜੀ ਵੀ ਖਲੋਤੇ ਨੇ, ਤੇ ਹੋਰ ਅਸੀਂ ਆਪਣੀਆਂ ਜਥੇਬੰਦੀਆਂ ਨਾਲ ਕਰਕੇ ਸਲਾਹ ਬਹੁਤ ਜਲਦ ਤੇ ਜਲਦ ਤੋਂ ਜਲਦ, ਨਹੀਂ ਤੇ ਫਿਰ ਅਸੀਂ ਸੜਕਾਂ ਤੇ ਉਤਰਾਂਗੇ ਤੇ ਫਿਰ ਗੁੰਗੀ ਬਹਿਰੀ ਸਰਕਾਰ ਜਿਹੜੀ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਹੈਗੀ ਉਹਨੂੰ ਜਗਾਵਾਂਗੇ। ਕੱਲ ਬੀਬੀ ਕੌਂਸਲਰ ਸਾਹਿਬ ਨੇ ਆਪਣੇ ਐਮਐਲਏ ਸਾਹਿਬ ਬੀਬੀ ਜੀਵਨਜੋਤ ਕੌਰ ਨੂੰ ਵੀ ਇਤਲਾਹ ਕੀਤੀ ਸੀ, ਲੇਕਿਨ ਉਹਨਾਂ ਨੇ ਵੀ ਕਿਹਾ ਕਿ ਮੈਂ ਕਰਦੀ ਆ ਜੀ, ਮੈਂ ਆਹ ਕਰ ਦੂੰ, ਲੇਕਿਨ ਜਿਉਂ ਦੇ ਤਿਉਂ ਆ। ਤੇ ਜੇ ਆਪਣੇ ਕੌਂਸਲਰਾਂ ਦੇ ਬੱਚਿਆਂ ਨੂੰ ਇੰਨੇ ਅਪਸ਼ਬਦ ਬੋਲਣ ਤੇ ਸਰਕਾਰ ਨਹੀਂ ਕਿਸੇ ਅਫਸਰ ਦੀ ਡਿਊਟੀ ਲਾ ਸਕਦੀ ਵੀ ਕਿਉਂ ਬੋਲੇ ਗਏ, ਤੇ ਫਿਰ ਆਮ ਜਨਤਾ ਦਾ ਰੱਬ ਹੀ ਰਾਖਾ ਜੀ।
ਹਾਂਜੀ, ਅੱਜ ਵਾਰਡ ਨੰਬਰ ਸਤਾਈ ਤੋਂ ਮੈਂ ਪ੍ਰੀਤ ਕੌਰ ਸਿੱਧੂ ਜੀ, ਆਮ ਆਦਮੀ ਪਾਰਟੀ ਦੀ ਕੌਂਸਲਰ ਦੇ ਹੋਣ ਦੇ ਨਾਤੇ ਇਲਾਕੇ ਦੇ ਵਿੱਚ ਗਲੀ ਨੰਬਰ ਨੌਂ ਦੇ ਵਿੱਚ ਇੱਕ ਸਾਗਰ ਨਾਮ ਦਾ ਲੜਕਾ ਕੱਲ੍ਹ ਦਾ ਇਹਨਾਂ ਨੇ ਅਰੈਸਟ ਕੀਤਾ ਹੋਇਆ ਸੀ। ਮੈਂ ਆਪਣੇ ਦਫ਼ਤਰ ਵਿੱਚ ਮੌਜੂਦ ਨਹੀਂ ਸਾਂ, ਮੇਰਾ ਛੋਟਾ ਬੇਟਾ ਪ੍ਰਦੀਪ ਸਿੰਘ ਮੌਜੂਦ ਸੀ। ਇਹਨਾਂ ਨੂੰ ਮੈਂ ਫੋਨ ਕੀਤਾ ਕਿ ਤੁਸੀਂ ਇਹਨਾਂ ਦੇ ਨਾਲ ਜਾਓ, ਪੁੱਛ ਗਿੱਛ ਕੇ ਆਓ ਵੀ ਲੜਕੇ ਨੂੰ ਕਾਹਦੇ ਵਾਸਤੇ ਲੈ ਕੇ ਗਏ। ਮੇਰਾ ਬੇਟਾ ਥਾਣੇ ਦੇ ਵਿੱਚ ਗਿਆ ਆ। ਉਹਨਾਂ ਨੇ ਐਸਐਚਓ ਦੇ ਗਨਮੈਨਾਂ ਨੂੰ ਬੇਟੇ ਨੇ ਪੁੱਛਿਆ ਵੀ ਕਿਹੜੇ ਮਸਲੇ ਵਿੱਚ ਮਤਲਬ ਵੀ ਤੁਸੀਂ ਇਹ ਸਾਗਰ ਨਾਮ ਦੇ ਮੁੰਡੇ ਨੂੰ ਲੈ ਕੇ ਆਏ। ਉਹਨਾਂ ਨੇ ਮੇਰੇ ਬੇਟੇ ਨਾਲ ਗਲਤ ਬਿਹੇਵ ਕੀਤਾ ਹੈ, ਗਲਤ ਗਾਲਾਂ ਕੱਢੀਆਂ ਆ। ਉਲਟ ਇਹਨਾਂ ਨੇ ਉੱਤੋਂ ਕਿਹਾ ਵੀ ਤੇਰੇ ਤੇ ਵੀ ਗਲਤ ਪਰਚਾ ਦੇ ਕੇ ਤੈਨੂੰ ਅਸੀਂ ਅੰਦਰ ਕਰ ਦੇਵਾਂਗੇ। ਤੇ ਮੈਂ ਕੌਂਸਲਰ ਹੋਣ ਦੇ ਨਾਤੇ ਮੈਂ ਕਮਿਸ਼ਨਰ ਸਾਹਿਬ ਨੂੰ ਤੇ ਤੇ ਮੰਗ ਪੱਤਰ ਦੇਣ ਆਈ ਹਾਂ ਕਿ ਇਹੋ ਜਿਹੇ ਅਫਸਰਾਂ ਤੇ ਤੁਰੰਤ ਤੋਂ ਤੁਰੰਤ ਕਾਰਵਾਈ ਕੀਤੀ ਜਾਵੇ, ਇਹੋ ਜਿਹੇ ਅਫਸਰਾਂ ਨੂੰ ਸਸਪੈਂਡ ਕੀਤਾ ਜਾਵੇ।
ਮੈਮ, ਤੁਸੀਂ ਮੌਕੇ ਦੇ ਸਰਕਾਰ ਦੇ ਮੌਜੂਦਾ ਕ- ਹੈਗੇ ਹੋ, ਕੌਂਸਲਰ ਹੋ, ਜੇ ਤੁਹਾਡੀ ਨਹੀਂ ਸੁਣਵਾਈ ਹੋ ਰਹੀ ਤੇ ਆਮ ਜਨਤਾ ਦੀ ਕਿੱਥੋਂ ਹੋਏਗੀ?
ਇਹੀ ਮੰਗ ਪੱਤਰ ਲੈ ਕੇ ਦੇਖੋ ਅਸੀਂ ਆਏ ਹੋਏ ਹਾਂ ਸੀਪੀ ਸਾਹਿਬ ਕੋ ਵੀ ਇਹ ਪੁਲਿਸ ਪ੍ਰਸ਼ਾਸਨ ਇਹਨਾਂ ਦੀ ਇਹ ਧੱਕਾ ਮਤਲਬ ਵੀ ਹਰ ਵਿਅਕਤੀ ਨਾਲ ਕਰ ਰਹੀ ਹੈ, ਹਰ ਗਰੀਬ ਪਰਿਵਾਰ ਨਾਲ ਕਰ ਰਹੀ ਹੈ। ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਬੁਰਾ ਹਾਲ ਹੈ, ਬੱਚਿਆਂ ਨੂੰ ਨਜਾਇਜ਼ ਚੁੱਕਿਆ ਜਾ ਰਿਹਾ ਹੈ, ਜੋ ਕਿ ਉੱਥੇ ਗਰੀਬ ਪਰਿਵਾਰ ਨਾਲ ਸਾਰੇ ਸੰਬੰਧ ਰੱਖਦੇ ਹਨ। ਸਾਰੇ ਆਪਣੇ ਘਰ ਦਾ ਟਾਈਮ ਪਾਸ ਉੱਥੋਂ ਦੀਆਂ ਲੇਡੀਜ਼ ਘਰਾਂ ਦਾ ਕੰਮ ਕਰਕੇ ਕਰਦੀਆਂ ਹਨ, ਜਿਨ੍ਹਾਂ ਦੇ ਬੱਚਿਆਂ ਨੂੰ ਨਜਾਇਜ਼ ਚੁੱਕਿਆ ਜਾ ਰਿਹਾ ਹੈ, ਗਲਤ ਪਰਚੇ ਦਿੱਤੇ ਜਾ ਰਹੇ।
ਮੈਮ, ਤੁਹਾਡੇ ਵੱਲੋਂ ਸੀਪੀ ਸਾਹਿਬ ਨੂੰ ਬਾਅਦ ਚੋਂ ਮਿਲਿਆ ਜਾਏਗਾ ਜਾਂ ਐਮਐਲਏ ਸਾਹਿਬ ਦੀ ਨੌਲੇਜ ਚ ਲਿਆਂਦਾ ਜਾਏਗਾ ਇਹ ਗੱਲ?
ਸੀਪੀ ਸਾਹਿਬ ਦੇ ਰੀਡਰ ਸਾਹਿਬ ਨੇ ਸਾਨੂੰ ਇਹ ਆਪਣੇ
ਕੀ ਵਿਸ਼ਵਾਸ
ਵਿਸ਼ਵਾਸ ਦਵਾਇਆ, ਦੇਖੋ ਉਹਨਾਂ ਨੇ ਸਾਨੂੰ ਉਹਨਾਂ ਕੋ ਭੇਜਿਆ ਐਸਪੀ ਸਾਹਿਬ ਕੋ ਵੀ ਤੁਹਾਡੀ ਵਧੀਆ ਤਰੀਕੇ ਨਾਲ ਗੱਲ ਸੁਣੀ ਜਾਏਗੀ। ਦੇਖੋ।
ਕੀ ਸਮਝਦੇ, ਕੌਂਸਲਰ ਲੋਕਾਂ ਦਾ ਲੋਕਾਂ ਦੀ ਸਮੱਸਿਆ ਸੁਣਦਾ, ਲੋਕਾਂ ਦਾ ਕੋਈ ਮੁਸ਼ਕਲ ਤੇ ਕੌਂਸਲਰ ਦੇ ਹੱਲ ਕਰਨ ਦਾ ਫੈਸਲਾ, ਜੇ ਤੁਹਾਡੀ ਕੌਂਸਲਰ ਲਈ ਕਿਸ ਤਰ੍ਹਾਂ ਦੀ ਕਾਰਵਾਈ ਚਾ- ਅਹ ਚਾਹੁੰਦੇ ਪ੍ਰਸ਼ਾਸਨ ਦੇ ਹੋਣੀ ਚਾਹੀਦੀ?
ਦੇਖੋ, ਜੇ ਇਲਾਕੇ ਦੇ ਵਿੱਚ ਕੌਂਸਲਰਾਂ ਦੀ ਜੇ ਪੁਲਿਸ ਪ੍ਰਸ਼ਾਸਨ ਸੁਣੂਗੀ ਨਾ ਤੇ ਕੌਣ ਸੁਣੇਗਾ? ਅਸੀਂ ਇਲਾਕੇ ਦੇ ਵਿੱਚ ਕੌਂਸਲਰ ਬਣੇ ਆ ਗਰੀਬ ਪਰਿਵਾਰਾਂ ਦੇ ਹੱਕ ਵਿੱਚ ਖੜਨ ਵਾਸਤੇ, ਅਸੀਂ ਕੋਈ ਤਾਂ ਇੱਥੇ ਤਮਾਸ਼ਾ ਦੇਖਣ ਵਾਸਤੇ ਨਹੀਂ ਬਣੇ ਹੋਏ।
ਐਮਐਲਏ ਸਾਹਿਬ ਦੀ ਨੌਲੇਜ ਚ ਲਿਆਂਦਾ ਜਾਏਗਾ ਮਾਮਲਾ?
ਇਹ ਗੱਲ ਮੈਂ ਹੋ ਸਕੇ ਤੇ ਮੁੱਖ ਮੰਤਰੀ ਸਾਹਿਬ ਤੱਕ ਵੀ ਪਹੁੰਚਾਵਾਂਗੀ।